ਹਾਂਜੀ, ਕੀ ਹਾਲ ਆ ਜੀ? ਠੀਕ ਹੋ? ਵਧੀਆ ਹੋ? ਮੈਂ ਨਾ ਇੱਕ ਵੀਡੀਓ ਵਿਖਾਉਣਾ ਤੁਹਾਨੂੰ, ਹਾਸਾ ਜ਼ਰੂਰ ਆਊਗਾ ਤੁਹਾਨੂੰ ਜੇ ਤੁਸੀਂ ਹੱਸਣ ਦਾ ਸ਼ੌਂਕ ਰੱਖਦੇ ਆ। ਤੇ ਜ਼ਿੰਦਗੀ 'ਚ ਹੋਰ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਆ, ਕਦੇ ਕਦੇ ਹੱਸ ਲੈਣਾ ਚਾਹੀਦਾ ਬੰਦੇ ਨੂੰ। ਤੇ ਵੀਡੀਓ ਵੇਖੋ ਤੇ ਹੱਸੋਗੇ ਜ਼ਰੂਰ ਤੁਸੀਂ। ਮੈਂ ਵੀਡੀਓ ਚਾਲੂ ਕਰਦਾ, ਬਹੁਤ ਵਧੀਆ ਕਮੇਡੀ ਆ।
ਵੇ ਬਲਿਆ,
ਹਾਂ।
ਵੇ ਮੈਂ ਤੈਨੂੰ ਆਇਆ ਨਹੀਂ ਸੀ, ਜਿਹੜੀ ਉਦੋਂ ਤੂੰ ਗੱਲ ਕਹਿੰਦਾ ਸੀ, ਉਹ ਤਾਂ ਦੱਸ ਦੇ ਮੈਨੂੰ।
ਹੂੰ
ਕਿਹੜੀ?
ਬਈ ਯਾਰ ਦੋ ਅਮਲੀਆਂ ਦੀ ਗੱਲ ਜੀ ਨੀ ਕਹਿੰਦਾ ਸੀ ਤੂੰ?
ਹਾਂ।
ਆਇਆ ਨਹੀਂ ਸੀ, ਮੈਂ ਕਿਹਾ ਇੱਥੇ ਤਾਂ ਹੁਣ ਵਧੀਆ ਸਮਝ ਜੀ ਆਊਗੀ, ਘਰੇ ਤਾਂ ਕਿਹੜਾ ਕਸਮਾਨ ਜਿਹਾ ਹੁੰਦਾਗਾ।
ਹਾਂ।
ਤੇ ਮੈਂ ਬੇਰਖਾਨੀ, ਤੂੰ ਮੈਨੂੰ ਗੱਲ ਦੱਸ ਚੰਗਾ।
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 ਦੱਸਾਂ?
ਹਾਂ, ਦੱਸ।
ਧਿਆਨ ਨਾਲ ਸੁਣੀ, ਕਿਤੇ ਊਂ ਹੀ ਨਾ ਕਿਤੇ ਮੇਰੀ ਭਕਾਈ ਕਰਾ ਦੇ।
ਧਿਆਨ ਹੀ ਆ ਤੇਰੇ ਕਿੰਨੀ ਆ ਧਿਆਨ, ਤੇਰੇ ਕਿੰਨੀ ਧਿਆਨ ਆ ਮੇਰਾ ਸਾਰਾ।
ਹੂੰ। ਠੀਕ ਆ, ਕਰਾਂ ਸਟਾਰਟ ਫਿਰ?
ਕਰ ਦੇ।
ਦੋ ਭਈ ਅਮਲੀ ਹੁੰਦੇ ਆ।
ਕਰਦੇ।
ਹਾਂ।
ਤੇ ਇੱਕ ਅਮਲੀ ਨਾ ਦੂਜੇ ਅਮਲੀ ਦੇ ਘਰੇ ਵਗ ਜਾਂਦਾ।
ਫੇਰ ਵੇ?
ਤੇ ਭਈ ਗੱਲਾਂ ਬਾਤਾਂ ਕਰੀ ਜਾਂਦੇ ਆ, ਨਸ਼ੇ ਦੇ ਡੱਕੇ ਹੁੰਦੇ ਆ ਦੋਨੇ। ਹੂੰ।
ਅੱਛਾ, ਫੇਰ ਵੇ?
ਦੋਨਾਂ ਦਾ ਛਕਿਆ ਹੁੰਦਾ ਮਾਲ ਪੱਤਾ।
ਅੱਛਾ।
ਤੇ ਭਈ ਜਿਉਂ ਲੱਗਦੇ ਆ ਗੱਲਾਂ ਬਾਤਾਂ ਕਰਨ, ਜਿਉਂ ਲੱਗਦੇ ਆ ਗੱਲਾਂ ਬਾਤਾਂ ਕਰਨ।
ਹਾਂ।
ਹੂੰ।
ਹਾਂ।
ਤੇ ਦੂਜੇ ਅਮਲੀ ਨੂੰ ਤਾਂ ਭਈ ਜਿਹੜਾ ਦੂਜੇ ਅਮਲੀ ਦੇ ਘਰੇ ਗਿਆ ਹੁੰਦਾ, ਉਹਨੂੰ ਤਾਂ ਉੱਥੇ ਹਨੇਰਾ ਹੋ ਜਾਂਦਾ।
ਹੂੰ
ਫੇਰ ਵੇ?
ਤੇ ਉਧਰੋਂ ਭਈ ਬਾਹਲਾ ਮੀਂਹ ਆ ਜਾਂਦਾ।
ਹਾਏ ਵੇ, ਫੇਰ ਕੀ ਕਰਦਾ ਉਹ?
ਤੇ ਮੀਂਹ 'ਚ ਉਹਨੂੰ ਜਾਣ ਦਾ ਘਰੇ ਟਾਈਮ ਹੀ ਨਹੀਂ ਲੱਗਦਾ।
ਅੱਛਾ।
ਤੇ ਮੀਂਹ ਹਟਦਾ ਹੀ ਨਹੀਂ।
ਹਾਂ।
ਤੇ ਫਿਰ ਉਹ ਦੂਜੇ ਅਮਲੀ ਨੂੰ ਕਹਿ ਦਿੰਦਾ
ਹੂੰ।
ਵੀ ਯਾਰ ਹੁਣ ਕਿਵੇਂ ਕਰਾਂ, ਮੀਂਹ ਤਾਂ ਹਟਦਾ ਨਹੀਂ ਬਈ।
ਫੇਰ?
ਤੇ ਦੂਜਾ ਅਮਲੀ ਕਹਿੰਦਾ ਯਾਰ ਤੂੰ ਐਂ ਕਰ, ਤੂੰ ਅੱਜ ਘਰੇ ਨਾ ਜਾ ਆਪਦੇ।
ਤੇ ਫਿਰ ਉੱਥੇ ਪੈ ਜਾਂਦਾ ਉਹ?
ਉਹੀ ਤਾਂ ਗੱਲ ਕਰਦਾ ਮੈਂ।
ਹਾਂ।
ਤੇ ਉਹ ਕਹਿੰਦਾ ਯਾਰ ਤੂੰ ਅੱਜ ਘਰੇ ਤਾਂ ਨਾ ਜਾ, ਤੇ ਅੱਜ ਤੂੰ ਰਾ ਵੀ ਮੀਂਹ ਵਾਲਾ ਆਈ ਜਾਂਦਾ, ਤੇ ਵੀ ਤੂੰ ਰਾਤ ਮੇਰੇ ਕੋਲ ਹੀ ਰਹਿ ਜਾ ਅੱਜ ਯਾਰ।
ਹਾਂ, ਮੀਂਹ ਵਾਲਾ ਹੋਊਗਾ। ਵੀ ਮੀਂਹ ਵਾਲਾ ਸੀ। ਹਾਂ ਹਾਂ। ਅੱਛਾ, ਫੇਰ?
ਹੂੰ। ਤੇ ਦੂਜਾ ਅਮਲੀ ਕਹਿੰਦਾ ਚੱਲ ਠੀਕ ਆ ਯਾਰ, ਅੱਜ ਮੈਂ ਫਿਰ ਤੇਰੇ ਕੋਲ ਹੀ ਰਹਿ ਜਾਣਾ, ਘਰੇ ਜਾਂਦਾ ਹੀ ਨਹੀਂ।
ਹਾਂ ਹਾਂ।
ਤੇ ਦੂਜਾ ਅਮਲੀ ਕਹਿੰਦਾ ਫਿਰ ਤੂੰ ਇੱਥੇ ਬੈਠ, ਤੇ ਮੈਂ ਆਪਣੇ ਬਿਸਤਰੇ ਬੁਸਤਰੇ ਵਿਛਾ ਆਵਾਂ।
ਹਾਂ। ਠੀਕ ਆ।
ਹੈਂ।
ਅੱਛਾ।
ਤੇ ਉਹ ਕਹਿੰਦਾ ਚੱਲ ਠੀਕ ਆ, ਵਿਛਾਇਆ।
ਹਾਂ।
ਤੇ ਦੂਜਾ ਅਮਲੀ ਤਾਂ ਅੰਦਰ ਬਿਸਤਰੇ ਵਿਛਾਉਣ ਵਗ ਜਾਂਦਾ।
ਹੂੰ
ਅੱਛਾ।
ਹੈਂ।
ਹਾਂ।
ਤੇ ਜਦੋਂ ਅਮਲੀ ਬਿਸਤਰੇ ਬੁਸਤਰੇ ਵਿਛਾ ਕੇ ਭਾਈ ਤੇ ਬਾਹਰ ਆਉਂਦਾ, ਹੂੰ, ਤੇ ਬਾਹਰ ਦੂਜਾ ਅਮਲੀ ਮੀਂਹ ਨਾਲ ਭਿੱਜਿਆ ਬੈਠਾ ਹੁੰਦਾ।
ਹਾਂ। ਹਾਂ ਹਾਂ। ਅੱਛਾ। ਹਾਂ।
ਹੈਂ।
ਹਾਂ। ਉਹ ਕਿਵੇਂ?
ਉਹ ਕੰਜਰ ਦਾ ਮੀਂਹ ਨਾਲ ਭਿੱਜਿਆ ਬੈਠਾ ਹੁੰਦਾ।
ਹੂੰ
ਤੇ ਕਾ ਉਹ ਕਿਹੜਾ ਤੋਂ ਭੱਜ ਜ਼ਿਆਦਾ ਵੇ?
ਤੇ ਉਹ ਜਦੋਂ ਅੰਦਰੋਂ ਬਿਸਤਰੇ ਬੁਸਤਰੇ ਵਿਛਾ ਕੇ ਆਇਆ ਹੁੰਦਾ, ਤੇ ਉਹ ਉਹਨੂੰ ਪੁੱਛਦਾ ਵੀ ਕਿਵੇਂ ਆ ਓਏ, ਕਿਵੇਂ ਮੀਂਹ 'ਚ ਭਿੱਜਿਆ ਬੈਠਾ?
ਅੱਛਾ।
ਹੂੰ
ਹਾਂ ਹਾਂ।
ਹੈਂ।
ਹਾਂ।
ਤੇ ਉਹ ਕਹਿੰਦਾ ਬਈ ਮੈਂ ਤਾਂ ਯਾਰ ਘਰੇ ਵਗ ਗਿਆ ਸੀ।
ਅੱਛਾ।
ਕਹਿੰਦਾ ਕਿਵੇਂ ਓਏ?
ਹਾਂ।
ਕਹਿੰਦਾ ਮੈਂ ਤਾਂ ਐਂ ਦੱਸਣ ਗਿਆ ਸੀ ਵੀ ਮੈਂ ਅੱਜ ਘਰੇ ਨਹੀਂ ਆਉਂਦਾ,
ਹਾਂ। ਹਾਂ।
ਹੂੰ
ਮੀਂਹ ਵਾਲਾ ਪਈ ਜਾਂਦਾ, ਤੇ ਮੈਂ ਤਾਂ ਉੱਥੇ ਹੀ ਰਹੂੰਗਾ ਉਹਦੇ ਕੋਲ ਹੀ।
ਵੀ ਭੰਨਣਾ ਤੂੰ ਦੱਸਣੀ ਲੱਗ ਗਿਆ, ਭਿੱਜਣ ਦੀ ਕੀ ਲੋੜ ਸੀਗੀ, ਵੀ ਤੂੰ ਉੱਥੇ ਹੀ ਪਾਇਆ।
ਉਹੀ ਉਹੀ ਤਾਂ ਗੱਲ ਆ, ਕੰਜਰ ਨੇ ਕਿੱਦਾਂ ਕਮਲ ਮਾਰਿਆ ਹਨਾ।
ਅਮਲੀ ਤਾਂ ਅਮਲੀ ਹੁੰਦੇ ਆ ਹਨਾ।
ਹਾਂ।
ਸਹੀ ਗੱਲ ਕਰੀ ਅਮਲੀਆਂ ਦੀ ਤਾਂ ਨਹੀਂ ਤਾਂ
ਅਮਲੀ ਵਾਕਈ ਅਮਲੀ ਹੁੰਦੇ ਆ।
ਹਾਂ ਹਾਂ।
ਲੋਕਾਂ ਨੇ ਹਨਾ। ਵੀ ਤੂੰ ਕਲੰਨ ਤਾਂ ਆਏ ਸੀ, ਜਦੋਂ ਤੂੰ ਹੁਣ ਮੀਂਹ ਚ ਭਿੱਜ ਗਿਆ, ਤੂੰ ਉੱਥੇ ਜਾ ਕੇ ਪੈ ਜਾ ਘਰੀ ਹਨਾ।
ਹੂੰ। ਹਾਂ।
ਜੱਦੇ ਹੋਣੇ।
ਅੱਛਾ ਜੀ, ਇਦਾਂ ਗੱਲਾਂ ਬਾਤਾਂ ਅਮਲੀਆਂ ਦੀਆਂ ਗੱਲਾਂ ਇਦਾਂ ਹੁੰਦੀਆਂ ਆ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਦੱਸਿਓ। Okay, bye, thank you.